ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਜਗਜੀਵਨ ਅਪਰੰਪਰ ਸੁਆਮੀ ਜਗਦੀਸੁਰ ਪੁਰਖ ਬਿਧਾਤੇ। ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਰਾਮ ਮੇਰਾ ਮਨ ਹਰ ਸੇਤੀ ਰਾਤੇ। ਸਤ ਸੰਗਤ ਮਿਲ ਰਾਮ ਰਸ ਪਾਇਆ ਹਰ ਰਾਮੈ ਨਾਮ ਸਮਾਤੇ। ਰਹਾਉ। ਹਰ ਹਰ ਨਾਮ ਹਰ ਹਰ ਜਗ ਅਵਗਦ ਹਰ ਹਰ ਨਾਮ ਹਰ ਸਾਤੇ। ਤਿਨ ਕੇ ਪਾਪ ਦੋਖ ਸਭ ਬਿਨਸੇ ਜੋ ਗੁਰਮਤਿ ਰਾਮ ਰਸ ਖਾਤੇ। ਜਿਨ ਕੋ ਲਿਖਤ ਲਿਖੇ ਧੁਰ ਮਸਤਕ ਤੇ ਗੁਰ ਸੰਤੋਖ ਸਰ ਨਾਤੇ। ਦੁਰਮਤ ਮੈਲ ਗਈ ਸਭ ਤਿਨ ਕੀ ਜੋ ਰਾਮ ਨਾਮ ਰੰਗ ਰਾਤੇ। ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ ਤੁਮ ਜੇਵਡ ਅਵਰ ਨ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ ਹਰ ਜਪੀਏ ਹਰ ਕਿਰਪਾ ਤੇ। ਰਾਮ ਤੁਮ ਆਪੇ ਆਪ ਪ੍ਰਭ ਠਾਕੁਰ ਤੁਮ ਜੇਵਡ ਅਵਰ ਨ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ ਹਰ ਜਪੀਐ ਹਰ ਕਿਰਪਾ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 169 ਦੇ ਉੱਪਰ ਅੰਕਿਤ ਹੈ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਸ਼ਬਦ ਦਾ ਕੇਂਦਰੀ ਭਾਵ ਹੈ, ਉੱਥੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਰਾਮ ਮੇਰਾ ਮਨ ਹਰ ਸੇਤੀ ਰਾਤੇ। ਰਾਮ ਉਹ ਜੋ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਹੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਰਾਮ ਜੀ, ਮੇਰਾ ਮਨ ਜਿਹੜਾ ਹੈ ਹਰੀ ਦੇ ਨਾਲ ਰਤਿਆ ਗਿਆ ਹੈ। ਇਹ ਬਖਸ਼ਿਸ਼ ਕਿਸ ਤਰ੍ਹਾਂ ਹੁੰਦੀ ਹੈ? ਕਹਿੰਦੇ ਸਤ ਸੰਗਤ ਮਿਲ ਰਾਮ ਰਸ ਪਾਇਆ। ਸਤ ਸੰਗਤ ਵਿੱਚ ਮਿਲ ਕੇ, ਸਤ ਸੰਗਤ ਵਿੱਚ ਮਿਲਣ ਦਾ ਭਾਵ ਕੀ ਹੈ ਕਿ ਜਦੋਂ ਅਸੀਂ ਸੰਗਤ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਦੇ ਹਾਂ, ਜੋ ਬਚਨ ਭਾਵੇਂ ਕੀਰਤਨ ਰੂਪ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ, ਕਥਾ ਰੂਪ ਦੇ ਵਿੱਚ ਸਰਵਣ ਕਰਦੇ ਹਾਂ ਜਾਂ ਹੁਕਮ ਰੂਪ ਦੇ ਵਿੱਚ ਸਰਵਣ ਕਰਦੇ ਹਾਂ, ਇਹ ਸ਼ਬਦ ਜਿਹੜੇ ਹਨ ਸਾਡੇ ਵਾਸਤੇ ਪ੍ਰੇਰਨਾਦਾਇਕ ਹਨ, ਸਾਡੇ ਵਾਸਤੇ ਲੈਸਨ ਹੈ। ਜਿਸ ਤਰ੍ਹਾਂ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਜੋ ਪ੍ਰਕਾਸ਼ ਕਰਦੇ ਹਾਂ, ਗੁਰੂ ਸਾਹਿਬ ਜੀ ਸ਼ਬਦ ਬਖਸ਼ਿਸ਼ ਕਰਦੇ ਆ। ਆਮ ਕਰਕੇ ਹਰੇਕ ਗੁਰਦੁਆਰਾ ਸਾਹਿਬ ਦੇ ਬਾਹਰ ਨੋਟਿਸ ਬੋਰਡ ਦੇ ਉੱਪਰ ਇੱਕ ਸ਼ਬਦ ਦੀਆਂ ਦੋ ਪੰਕਤੀਆਂ ਜਾਂ ਪੂਰਾ ਸ਼ਬਦ ਜਿਹੜਾ ਲਿਖਿਆ ਜਾਂਦਾ ਹੈ, ਉਹਦਾ ਭਾਵ ਹੈ ਕਿ ਅੱਜ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਵੈਸੇ ਵੀ ਹੁਕਮ ਆ ਵੀ ਹਰੇਕ ਸਿੱਖ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੇ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਭਾਵ ਗੁਰੂ ਕੀ ਬਾਣੀ ਪੜ੍ਹੇ, ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਲਵੇ ਜਾਂ ਹੁਕਮ ਸਰਵਣ ਕਰੇ, ਇਹ ਗੁਰੂ ਕੇ ਦਰਸ਼ਨ ਹਨ। ਇੱਕ ਲਾਈਨ ਹੋਰ ਲਿਖੀ ਹੈ ਕਿ ਸਫ਼ਰ ਦੇ ਵਿੱਚ ਕੋਈ ਔਕੜ ਦੇ ਵਿੱਚ ਦਰਸ਼ਨ ਨਾ ਹੋਣ ਤੇ ਭਰਮ ਨਹੀਂ ਕਰਨਾ, ਪਰ ਹੋ ਸਕੇ ਜ਼ਰੂਰ ਸਤਿਗੁਰੂ ਦੇ ਸ਼ਬਦ ਨਾਲ ਸਾਂਝ ਪਾਉਣੀ, ਕਿਉਂਕਿ ਇਹ ਸਾਡਾ ਸਕੂਲ ਹੈ ਜਿੱਥੋਂ ਅਸੀਂ ਸਿੱਖਦੇ ਹਾਂ। ਸਤ ਸੰਗਤ ਮਿਲ ਰਾਮ ਰਸ ਪਾਇਆ। ਜਦੋਂ ਕਹਿੰਦੇ ਮੈਂ ਗੁਰੂ ਕੀ ਸੰਗਤ ਵਿੱਚ ਆਇਆ, ਮੈਨੂੰ ਇਹ ਪਰਮੇਸ਼ਰ ਨੇ ਕਿਰਪਾ ਕੀਤੀ, ਹਰ ਰਾਮੇ ਨਾਮ ਸਮਾਤੇ, ਮੈਂ ਉਸ ਰਾਮ ਹਰੀ ਅਕਾਲ ਪੁਰਖ ਦੇ ਨਾਮ ਦੇ ਵਿੱਚ ਲੀਨ ਹੋ ਗਿਆ। ਰਹਾਉ। ਆਰੰਭਤਾ ਦੇ ਵਿੱਚ ਸਤਿਗੁਰੂ ਕਹਿੰਦੇ ਜਗ ਜੀਵਨ ਅਪਰੰਪਰ ਸੁਆਮੀ ਜਗਦੀਸੁਰ ਪੁਰਖ ਬਿਧਾਤੇ।
ਜੱਗ ਨੂੰ ਜੀਵਨ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ। ਅਪਰੰਪਰ ਦਾ ਅਰਥ ਹੁੰਦਾ ਹੈ ਪਰੇ ਤੋਂ ਪਰੇ ਹੈ। ਸੁਆਮੀ ਦਾ ਅਰਥ ਹੈ ਮਾਲਕ। ਜਗਦੀਸ਼ਵਰ ਦਾ ਅਰਥ ਹੈ ਕਿ ਜਗਤ ਦਾ ਈਸ਼ਵਰ। ਪੁਰਖ ਵਿਧਾਤੇ, ਸਿਰਜਣਹਾਰ ਹੈ ਪਰਮੇਸ਼ਰ। ਜਗ ਜੀਵਨ ਅਪਰੰਪਰ ਸੁਆਮੀ ਜਗਦੀਸਰ ਪੁਰਖ ਵਿਧਾਤੇ। ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਹੇ ਸਤਿਗੁਰੂ ਮਹਾਰਾਜ, ਜਿਸ ਰਾਹ ਤੇ ਤੂੰ ਪਾਉਂਦਾ ਹੈ, ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਕਿਉਂਕਿ ਸਭ ਤੋਂ ਵਧੀਆ ਮਾਰਗ ਜਿਹੜਾ ਹੈ ਉਹ ਸਤਿਗੁਰੂ ਦਾ ਮਾਰਗ ਹੈ, ਪਰਮੇਸ਼ਰ ਦਾ ਮਾਰਗ ਹੈ। ਦੁਨੀਆ ਦੇ ਵਿੱਚ ਮਾਰਗ ਬਹੁਤ ਆ। ਜੇ ਆਪਾਂ ਥੋੜਾ ਸਮਾਂ ਪਿੱਛੇ ਚਲੇ ਜਾਈਏ, 50 ਸਾਲ, 70 ਸਾਲ, 80 ਸਾਲ ਪਿੱਛੇ ਚਲੇ ਜਾਈਏ, ਰਸਤੇ ਨਹੀਂ ਹੁੰਦੇ ਸਨ। ਇੱਕ ਬੰਦਾ ਚੱਲਿਆ, ਦੂਸਰਾ ਚੱਲਿਆ, ਉਹਨੂੰ ਕਹਿੰਦੇ ਸੀ ਪੱਗ ਡੰਡੀ। ਹੌਲੀ ਹੌਲੀ ਰਾਹ ਬਣ ਗਏ, ਕੱਚੇ ਰਾਹ ਬਣ ਗਏ, ਫਿਰ ਪੱਕੀਆਂ ਸੜਕਾਂ ਬਣ ਗਈਆਂ, ਅੱਜ ਕੱਲ੍ਹ ਪੁਲ ਬਣ ਗਏ। ਫਿਰ ਦੂਸਰੇ ਰਸਤੇ ਸੀਗੇ, ਇਹ ਖੁਸ਼ਕੀ ਦੇ, ਇੱਕ ਪਾਣੀ ਦੇ ਵੀ ਰਸਤੇ ਹੁੰਦੇ ਸਨ, ਉਹਨੂੰ ਪੱਤਣ ਕਹਿੰਦੇ ਸੀ, ਪੱਤਣ। ਜਿੱਦਾਂ ਅੱਜ ਪੁਲ ਬਣ ਗਏ ਨਾ ਪਾਣੀ ਦੇ ਉੱਪਰ, ਤੇ ਉਹ ਪੱਤਣ ਹੁੰਦੇ ਸਨ। ਤੇ ਤੀਸਰੇ ਰਸਤੇ ਹਵਾਈ ਮਾਰਗ ਜਿਹੜਾ ਹੁੰਦਾ, ਉਹ ਵੀ ਰਸਤਾ ਹੁੰਦਾ, ਉਹਨੂੰ ਚਲਾਉਣ ਵਾਲਿਆਂ ਨੂੰ ਵੀ ਬੜੀ ਸੂਝ ਹੁੰਦੀ ਹੈ। ਤੇ ਇਹ ਜਿਹੜੇ ਮਾਰਗ ਹੈ, ਇਹ ਸਿਰਫ ਤੇ ਸਿਰਫ ਸਾਨੂੰ ਦੁਨਿਆਵੀ ਦੁਨੀਆ ਤੱਕ ਹੀ ਪਹੁੰਚਾਉਂਦੇ ਆ। ਪਰ ਇੱਕ ਮਾਰਗ ਹੈ ਜਿਹੜਾ ਪਰਮੇਸ਼ਰ ਦੇ ਘਰ ਜਾਂਦਾ ਹੈ, ਉਹਨੂੰ ਸਭ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕੋਈ ਵੱਡੇ ਭਾਗਾਂ ਵਾਲਾ ਉਸ ਨੂੰ ਪ੍ਰਾਪਤ ਕਰਦਾ। ਸਤਿਗੁਰੂ ਨੇ ਪ੍ਰੇਰਿਆ ਨਾ, ਕਹਿੰਦੇ ਚਰਨ ਚਲੋ ਮਾਰਗ ਗੋਬਿੰਦ ਮਿਟਹਿ ਪਾਪ ਜਪੀਏ ਹਰ ਬਿੰਦ। ਤੇ ਉਹ ਜਿਹੜਾ ਮਾਰਗ ਸਤਿਗੁਰੂ ਨੇ ਦਿੱਤਾ ਹੈ, ਕਹਿੰਦੇ ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਹੁਣ ਬੰਦੇ ਨੂੰ ਪਤਾ ਕਿ ਮੈਂ ਗਲਤ ਰਸਤੇ ਚੱਲ ਰਿਹਾ। ਆਮ ਕਰਕੇ ਕਹਾਵਤ ਬਣੀ ਹੈ ਨਾ ਵੀ ਤੇਰੇ ਵਾਸਤੇ ਰਸਤਾ ਸਹੀ ਨਹੀਂ ਹੈ, ਇਹ ਮਾਰਗ ਸਹੀ ਨਹੀਂ ਹੈ, ਉਹ ਫਿਰ ਵੀ ਚੱਲਦਾ। ਆ ਪੜ੍ਹਦੇ ਨਾ ਕਬੀਰ ਸਾਹਿਬ ਦੇ ਬਚਨ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ ਕਾਇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਉਹ ਕਹਿੰਦੇ ਵੀ ਇਹ ਰਸਤਾ ਤੇਰੇ ਵਾਸਤੇ ਸਹੀ ਨਹੀਂ ਆ, ਜਿਹੜਾ ਰਸਤਾ ਤੂੰ ਚੁਣ ਲਿਆ, ਇਹ ਮਾਰਗ ਚੰਗਾ ਨਹੀਂ ਹੈ ਤੇਰੇ ਵਾਸਤੇ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਉਹ ਸਾਨੂੰ ਪ੍ਰੇਰਣਾ ਕਰ ਰਿਹਾ ਵੀ ਜਿਹੜੇ ਮਾਰਗ ਤੇ ਤੁਸੀਂ ਚੱਲ ਰਹੇ ਹੋ ਨਾ, ਇਹ ਮਾਰਗ ਜਿਹੜਾ ਤੁਹਾਡੇ ਵਾਸਤੇ ਸਹੀ ਨਹੀਂ ਹੈ। ਤੇ ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ ਜੋ ਪਰਮੇਸ਼ਰ ਦੇ ਮਾਰਗ ਤੇ ਚੱਲਦੇ, ਉਹ ਕਹਿੰਦੇ ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਬਹੀਰਾਂ ਦੀਆਂ ਬਹੀਰੀਆਂ ਚੱਲ ਰਹੀਆਂ, ਪਰਮਾਤਮਾ ਦੇ ਮਾਰਗ ਤੇ ਦੁਨੀਆ ਕਿੰਨੀ ਚੱਲ ਰਹੀ, ਪਰ ਪਰਮੇਸ਼ਰ ਦੇ ਮਾਰਗ ਤੇ ਚੱਲਣ ਵਾਲਿਆਂ ਦੇ ਵਿੱਚ ਵੀ ਅਭੇਦਤਾ ਹੈ। ਅਲੱਗ-ਅਲੱਗ ਮੰਨਦੇ ਆ ਵੀ ਸਾਡਾ ਮਾਰਗ ਚੰਗਾ ਹੈ, ਦੂਸਰਾ ਕਹੇਗਾ ਸਾਡਾ ਮਾਰਗ ਚੰਗਾ ਹੈ, ਤੀਸਰਾ ਕਹੇਗਾ ਸਾਡਾ ਮਾਰਗ ਚੰਗਾ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜਿਹੜਾ ਪਰਮਾਤਮਾ ਹੈ ਨਾ, ਤੇ ਪਰਮਾਤਮਾ ਨਾ ਤਾਂ ਹਿੰਦੂ ਹੈ, ਨਾ ਸਿੱਖ ਹੈ, ਨਾ ਮੁਸਲਮਾਨ ਹੈ, ਨਾ ਈਸਾਈ ਹੈ, ਨਾ ਯਹੂਦੀ ਆ, ਨਾ ਜੈਨੀ ਆ, ਨਾ ਬੋਧੀ ਹੈ। ਪਰਮਾਤਮਾ ਪਰਮਾਤਮਾ ਹੈ, ਨਾ ਹਿੰਦੁਸਤਾਨੀ ਹੈ ਤੇ ਨਾ ਪਾਕਿਸਤਾਨੀ। ਰੂਪ ਨਾ ਰੇਖ ਨਾ ਰੰਗ ਕਿਛ ਤਰਹਿ ਗੁਣ ਤੇ ਪ੍ਰਭ ਭਿੰਨ, ਤਿਸਹਿ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਬੜੇ ਚੰਗੇ ਮਾਰਗ ਸੀ ਲੋਕਾਂ ਨੇ, ਬੜਾ ਅੱਜ ਵੀ ਉਹੀ ਕਾਲਾਂ ਹੋ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਜੋ ਸਵਾਲ ਕੀਤਾ ਸੀ ਨਾ, ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਵੀ ਸਾਡਾ ਮਾਰਗ ਚੰਗਾ ਜਾਂ ਤੁਹਾਡਾ ਮਾਰਗ ਚੰਗਾ, ਹਿੰਦੂ ਚੰਗੇ ਆ ਜਾਂ ਮੁਸਲਮਾਨ ਚੰਗੇ ਆ? ਗੁਰੂ ਮਹਾਰਾਜ ਕਹਿੰਦੇ ਭਾਈ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਅਮਲ ਚੰਗੇ ਨਹੀਂ ਕੀਤੇ ਨਾ, ਫਿਰ ਦੋਨਾਂ ਨੂੰ ਰੋਣਾ ਪਏਗਾ, ਕੋਈ ਵੀ ਹੋਵੇ। ਆ ਦੇਖੋ ਨਾ ਝਗੜੇ ਹੁੰਦੇ ਆ, ਉਹ ਰਾਮ ਦੇ ਨਾਮ ਤੇ, ਕੋਈ ਅੱਲਾ ਦੇ ਨਾਮ ਤੇ ਲੜ ਰਿਹਾ। ਸਤਿਗੁਰੂ ਕਹਿੰਦੇ ਨਹੀਂ, ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ। ਉਹਨੂੰ ਰਾਮ ਕਿਹਾ ਜਾਂਦਾ, ਉਹੀ ਅੱਲਾ ਹੈ ਤੇ ਉਹੀ ਵਾਹਿਗੁਰੂ ਹੈ, ਅਲੱਗ-ਅਲੱਗ ਉਹਦੇ ਨਾਮ ਹਨ। ਗੁਰੂ ਮਹਾਰਾਜ ਤਾਂ ਇੱਥੇ ਸਾਰਾ ਚੱਕਰ ਖਤਮ ਕਰਤਾ। ਕਹਿੰਦੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਕਹਿੰਦੇ ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਪਰ ਜਿਹੜੇ ਰਸਤੇ ਤੇ ਆਪਾਂ ਚੱਲਦੇ ਆ ਨਾ, ਉਹਦੇ ਕੋਈ ਅਸੂਲ ਹੁੰਦੇ ਆ।
ਅਸੂਲ ਹੁੰਦੇ ਹਨ। ਆਪਾਂ ਇੱਕ ਗੱਲ ਕਹਿ ਦਿੰਦੇ, ਲਓ ਵੀ ਸ਼ਰਧਾ ਹੋਣੀ ਚਾਹੀਦੀ ਹੈ, ਵੀ ਸ਼ਰਧਾ ਨਾ ਦੇਖੋ ਭਾਈ, ਸ਼ਰਧਾ ਵੀ ਅੰਨੀ ਸ਼ਰਧਾ ਨਹੀਂ ਹੋਣੀ ਚਾਹੀਦੀ। ਹੁਣ ਮੇਰੀ ਸ਼ਰਧਾ ਹੈ, ਹੁਣ ਸਾਡੇ ਦੇਸ਼ ਦੇ ਵਿੱਚ ਖੱਬੇ ਪਾਸੇ ਚੱਲਣ ਦਾ ਵੀ ਆਪਣੇ ਖੱਬੇ ਪਾਸੇ ਚੱਲੋ, ਚੱਲਣ ਦਾ ਹੈ ਨਾ ਨਿਯਮ ਬਣੇ ਹੋਏ ਆ। ਤੇ ਮੈਂ ਸੋਚਾਂ ਮੈਂ ਤਾਂ ਸੱਜੇ ਵਾਲੇ ਪਾਸੇ ਚੱਲਣਾ, ਐਕਸੀਡੈਂਟ ਹੋਏਗਾ। ਤੇ ਮਾਰਗ ਚੱਲਣ ਦੇ ਰਸਤੇ ਵੀ ਆ, ਸਤਿਗੁਰੂ ਨੇ ਰਸਤਾ ਵੀ ਦੱਸਿਆ। ਕਹਿੰਦੇ ਭਾਈ ਜੇ ਚੱਲਣਾ ਤੇ ਪਰਮੇਸ਼ਰ ਦੇ ਮਾਰਗ ਤੇ ਚੱਲਣਾ ਤੇ ਫਿਰ ਗੁਰੂ ਤੋਂ ਪ੍ਰੇਰਨਾ ਲਓ। ਗੁਰੂ ਦੱਸਦਾ ਵੀ ਇਸ ਮਾਰਗ ਤੇ ਚੱਲੋਗੇ ਤਾਂ ਪਹੁੰਚ ਜਾਓ। ਪਰ ਇੱਕ ਗੱਲ ਯਾਦ ਰੱਖਿਓ, ਮੰਜ਼ਲ ਯਾਦ ਹੋਣੀ ਚਾਹੀਦੀ ਹੈ, ਰਸਤਾ ਕੋਈ ਵੀ ਫੜ ਲਿਓ। ਹੁਣ ਕਿਸੇ ਵੱਡੇ ਸ਼ਹਿਰ ਜਾਣਾ ਹੋਵੇ ਤੇ ਉਹਦੇ ਜਾਣ ਵਾਸਤੇ 4-5 ਰਸਤੇ ਹੁੰਦੇ ਆ। ਕੋਈ ਥੋੜ੍ਹਾ ਜ਼ਿਆਦਾ ਰਸਤਾ ਪੈ ਜਾਂਦਾ, ਕੋਈ ਘੱਟ ਹੁੰਦਾ, ਕੋਈ ਕੱਚਾ ਹੁੰਦਾ, ਕੋਈ ਪੱਕਾ ਹੁੰਦਾ। ਪਰ ਸਾਨੂੰ ਇੱਕੋ ਗੱਲ ਯਾਦ ਹੁੰਦੀ ਹੈ ਕਿ ਅਸੀਂ ਮੰਜ਼ਿਲ ਤੇ ਪਹੁੰਚਣਾ। ਹੁਣ ਜੇ ਮੰਜ਼ਿਲ ਹੀ ਭੁੱਲ ਗਏ, ਰਾਹਾਂ ਦੇ ਵਿੱਚ ਹੀ ਭਟਕਦੇ ਰਹੇ, ਰਾਹ ਹੀ ਬਦਲਦੇ ਰਹੇ, ਤੇ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਤੇ ਗੁਰੂ ਨੇ ਦੱਸਿਆ ਵੀ ਇੱਕੋ ਹੀ ਆ, ਇੱਕ ਮੰਜ਼ਿਲ ਇੱਕੋ ਹੀ, ਇੱਕ ਓੰਕਾਰ। ਰਸਤਾ ਕੋਈ ਵੀ ਫੜ ਲਿਓ, ਪਹੁੰਚ ਜਾਓਗੇ, ਸਮਾਂ ਲੱਗੇਗਾ। ਬੜਾ ਸਿੱਧਾ ਤੇ ਪੱਧਰਾ ਰਸਤਾ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ, ਗੁਰਮੁਖ ਗਾਡੀ ਰਾਹ ਚਲਾਇਆ। ਬੜਾ ਸਿੱਧਾ ਤੇ ਪੱਧਰਾ ਰਸਤਾ ਗੁਰੂ ਮਹਾਰਾਜ ਨੇ ਦੱਸਿਆ, ਕਹਿੰਦੇ ਇਸ ਮਾਰਗ ਤੇ ਚੱਲ ਜਾਓ। ਪਰ ਮਨੁੱਖ ਨੂੰ ਨਹੀਂ ਸਮਝ ਲੱਗੀ। ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਕੀਤੀ ਸੀ, ਬਹੁਤ ਕੁਛ ਦਿੱਤਾ ਸੀ ਜਿਹੜੇ ਮਾਰਗ ਤੇ ਆਪਾਂ ਚੱਲ ਰਹੇ ਹਾਂ, ਪਰ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਪਰ ਗੁਰੂ ਮਹਾਰਾਜ ਜਿਹੜੇ ਮਾਰਗ ਦੀ ਪ੍ਰੇਰਨਾ ਕਰਦੇ ਆ, ਅਸੀਂ ਉਸ ਮਾਰਗ ਤੇ ਚੱਲਣਾ। ਕਿਸੇ ਨੇ ਬੜੀ ਸੋਹਣੀ ਕਹਾਣੀ ਲਿਖੀ ਆ, ਕਹਿੰਦੇ ਇੱਕ ਨਾ ਬੜਾ ਗਰੀਬ ਬੰਦਾ ਸੀ, ਲక్ష్ਮੀ ਨੂੰ ਤਰਸ ਆ ਗਿਆ, ਸਿਰਫ ਸਮਝਣ ਵਾਸਤੇ ਹੈ। ਤੇ ਲక్ష్ਮੀ ਨੇ ਭਗਵਾਨ ਨੂੰ ਆਖਿਆ ਵੀ ਇਹ ਗਰੀਬ ਬੰਦਾ ਹੈ ਤੇ ਇਹਨੂੰ ਥੋੜ੍ਹੀ ਬਹੁਤੀ ਮਦਦ ਕਰ ਦਈਏ ਆਪਾਂ ਤੇ ਇਹਦੀ ਗਰੀਬੀ ਕੱਟੀ ਜਾਏ। ਭਗਵਾਨ ਨੇ ਆਖਿਆ ਠੀਕ ਹੈ। ਹੁਣ ਉਹ ਜਿਹੜੇ ਪਿੰਡ ਰਹਿੰਦਾ ਸੀ ਤੇ ਪਿੰਡ ਨੂੰ ਪਾਰ ਕਰਕੇ ਦੂਸਰੇ ਪਿੰਡ ਜਾਂਦਾ ਸੀ, ਤੇ ਉੱਥੇ ਪਿੰਡ ਵਾਲੇ ਲੋਕਾਂ ਨੇ ਨਾ ਬਾਂਸ ਇਕੱਠੇ ਕਰਕੇ ਇੱਕ ਪੁਲ ਤਿਆਰ ਕੀਤਾ। ਪੁਲ ਬਣਿਆ, ਨਦੀ ਸੀ ਵਿੱਚ, ਤੇ ਪੁਲ ਬੜਾ ਛੋਟਾ ਸੀ ਤੇ ਉਹ ਇੱਕੋ ਬੰਦਾ ਉਹਦੇ ਪੁਲ ਤੇ ਨਿਕਲਦਾ ਸੀ। ਤੇ ਲక్ష్ਮੀ ਨੇ ਆਖਿਆ ਭਗਵਾਨ ਉਹ ਆ ਰਿਹਾ ਬੰਦਾ, ਤੇ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਦਾ ਥੈਲਾ ਭਰ ਕੇ ਉਹ ਪੁਲ ਦੇ ਵਿਚਕਾਰ ਰੱਖ ਦਿੱਤਾ। ਉਹ ਚੱਲਦਾ ਰਿਹਾ, ਚੱਲਦਾ ਰਿਹਾ ਵੀ ਆਊਗਾ ਤੇ ਚੁੱਕ ਲਏਗਾ, ਗਰੀਬੀ ਕੱਟੀ ਜਾਏਗੀ। ਉਹ ਕਰਦਿਆਂ ਕਰਦਿਆਂ ਸਾਰਾ ਪੁਲ ਪਾਰ ਕਰ ਗਿਆ ਤੇ ਥੈਲਾ ਨਹੀਂ ਚੁੱਕਿਆ ਉਸਨੇ।
ਤੇ ਲక్ష్ਮੀ ਨੇ ਆਵਾਜ਼ ਮਾਰੀ ਵੀ ਇੱਧਰ ਆ ਭਾਈ ਸਾਹਿਬ, ਤੈਨੂੰ ਦਿਖਿਆ ਨਹੀਂ ਉਹ ਸਾਹਮਣੇ ਥੈਲਾ ਪਿਆ? ਕਹਿਣ ਲੱਗਾ ਭੈਣ ਜੀ ਗੱਲ ਇੱਦਾਂ ਹੈ, ਮੈਂ ਕਿੰਨੇ ਦਿਨਾਂ ਤੋਂ ਸੋਚ ਰਿਹਾ ਸੀ ਜਿੱਦਾਂ ਦਾ ਪੁਲ ਬਣਿਆ ਨਾ, ਮੈਂ ਸੋਚ ਰਿਹਾ ਜੀ ਜੇ ਕੋਈ ਸਾਹਮਣੇ ਨਾ ਆਇਆ ਨਾ ਤੇ ਅੱਖਾਂ ਬੰਦ ਕਰਕੇ ਪੁਲ ਪਾਰ ਕਰਨਾ, ਤੇ ਅੱਜ ਕੋਈ ਵੀ ਨਹੀਂ ਆ ਰਿਹਾ ਸੀ ਤੇ ਮੈਂ ਅੱਜ ਅੱਖਾਂ ਬੰਦ ਕਰਕੇ ਪਾਰ ਕਰ ਲਿਆ। ਉਹ ਬੰਦੇ ਦੀ ਗੱਲ ਨਹੀਂ, ਇਹ ਸਾਡੀ ਜ਼ਿੰਦਗੀ ਦੀ ਗੱਲ ਹੈ। ਉਹਨੇ ਤਾਂ ਬਹੁਤ ਕੁਝ ਦਿੱਤਾ, ਉਹਨੇ ਨਿਤਨੇਮ ਦਿੱਤਾ, ਅੰਮ੍ਰਿਤ ਵੇਲੇ ਦੀਆਂ ਥੈਲੀਆਂ ਰੱਖੀਆਂ, ਨਿਤਨੇਮ ਦੀਆਂ ਦਿੱਤੀਆਂ, ਸਿਮਰਨ ਦੀਆਂ ਥੈਲੀਆਂ ਦਿੱਤੀਆਂ, ਸੇਵਾ ਦੀਆਂ ਦਿੱਤੀਆਂ। ਤੇ ਕਬੀਰ ਸਾਹਿਬ ਕਹਿੰਦੇ ਅੱਖਾਂ ਬੰਦ ਕਰਕੇ ਨਿਕਲ ਗਏ। ਬੜਾ ਸੋਹਣਾ ਸ਼ਲੋਕ ਹੈ ਕਬੀਰ ਸਾਹਿਬ ਕਹਿੰਦੇ, ਕਬੀਰ ਮਾਰਗ ਮੋਤੀ ਬਿਥਰੈ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤੋ ਲੰਘ ਜਾਏ। ਅੱਖਾਂ ਬੰਦ ਕਰਕੇ ਨਿਕਲ ਗਏ। ਇਸੇ ਕਰਕੇ ਸਤਿਗੁਰੂ ਕਹਿੰਦੇ ਜੇ ਮਾਰਗ ਤੇ ਚੱਲਣਾ ਤੇ ਉਹਦੇ ਮਾਰਗ ਤੇ ਚੱਲਣ ਵਾਸਤੇ ਉਹਦਾ ਕੋਈ ਹਿਸਾਬ ਕਿਤਾਬ ਵੀ ਹੁੰਦਾ, ਕੋਈ ਸਿਧਾਂਤ ਵੀ ਹੁੰਦੇ ਆ। ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ, RAM ਮੇਰਾ ਮਨ ਹਰ ਸੇਤੀ ਰਾਤੇ। ਸਤ ਸੰਗਤ ਮਿਲ RAM ਰਸ ਪਾਇਆ, ਹਰ ਰਾਮੇ ਨਾਮ ਸਮਾਤੇ। ਗੁਰੂ ਕੀ ਸੰਗਤ ਕਰਕੇ ਸਤ ਸੰਗਤ ਮਿਲ RAM ਰਸ ਪਾਇਆ, ਹਰ ਰਾਮੇ ਨਾਮ ਸਮਾਤੇ। ਜਿਹਨੇ ਪ੍ਰਾਪਤ ਕਰਨਾ ਨਾ ਉਹਨੇ ਸਭ ਕੁਝ ਪ੍ਰਾਪਤ ਕਰ ਲੈਣਾ, ਸੰਗਤ ਵਿੱਚੋਂ ਮਿਲ ਜਾਂਦਾ। ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਕਿਉਂਕਿ ਸੰਗਤ ਵਿੱਚ ਮਿਲਿਆ ਨਾ, ਧੰਨ ਧੰਨ ਸੰਗਤ ਨੂੰ ਆਖਿਆ। ਪਾਤਸ਼ਾਹ ਕਹਿੰਦੇ ਸਤ ਸੰਗਤ ਮਿਲ RAM ਰਸ ਪਾਇਆ, ਹਰ ਰਾਮੇ ਨਾਮ ਸਮਾਤੇ। ਹੁਣ ਆ ਕੇ ਜੀ ਸੰਗਤ ਵਿੱਚ ਵੀ ਕਈ ਲੋਕ ਆ ਕੇ ਟਾਈਮ ਪਾਸ ਕਰਕੇ ਚਲੇ ਜਾਂਦੇ। ਉਹ ਦੇਖਿਆ ਫਲਾਨਾ ਇਦਾਂ ਕਰਦਾ, ਉਹ ਇਦਾਂ ਕਰਦਾ, ਕਰਕੇ ਇਦਾਂ ਹੀ ਚਲੇ ਜਾਂਦੇ। ਪਰ ਜਿਨ੍ਹਾਂ ਨੇ ਕੁਝ ਲੈਣਾ ਨਾ, ਉਹਨਾਂ ਨੇ ਗੁਰੂ ਦੇ ਹੁਕਮ ਦੇ ਵਿੱਚੋਂ, ਮੈਂ ਜਿੱਦਾਂ ਬੇਨਤੀ ਕੀਤੀ ਨਾ, ਕੀਰਤਨ ਰੂਪ ਦੇ ਵਿੱਚ ਗੁਰੂ ਪ੍ਰੇਰਨਾ ਕਰਦਾ ਹੈ, ਕਥਾ ਦੇ ਵਿੱਚ ਪ੍ਰੇਰਨਾ ਕਰਦਾ ਹੈ, ਹੁਕਮ ਰੂਪ ਦੇ ਵਿੱਚ ਸਤਿਗੁਰੂ ਪ੍ਰੇਰਨਾ ਕਰਦੇ। ਜਿਹਨੇ ਪ੍ਰਾਪਤ ਕਰਨਾ ਉਹਨੇ ਕਰ ਲੈਣਾ, ਨਹੀਂ ਤਾਂ ਕੋਈ ਆਉਂਦੇ ਸਮਾਂ ਪਾਸ ਕਰਕੇ ਚਲੇ ਗਏ। ਬੜੀ ਸੋਹਣੀ ਉਦਾਹਰਨ ਦਿੰਦੇ ਸੀ ਮਸਕੀਨ ਸਾਹਿਬ, ਕਹਿੰਦੇ ਜਿਹੜਾ ਇੱਕ ਕੀੜਾ ਹੁੰਦਾ ਨਾ, ਉਹਨੂੰ ਪੰਜਾਬੀ ਚਿੱਚੜ ਕਹਿੰਦੇ, ਚਿੱਚੜ। ਤੇ ਉਹ ਮੱਝ ਦੇ ਜਾਂ ਗਾਂ ਦੇ ਥਣਾਂ ਤੇ ਚਿੱਚੜ ਲੱਗਾ ਹੁੰਦਾ, ਤੇ ਉਹਨੂੰ ਪਤਾ ਨਹੀਂ ਵੀ ਉੱਥੋਂ ਤਾਂ ਦੁੱਧ ਵੀ ਨਿਕਲਦਾ ਹੈ, ਪਰ ਉੱਥੋਂ ਖੂਨ ਪੀਂਦਾ ਹੈ, ਥਣਾਂ ਵਿੱਚੋਂ ਖੂਨ ਪੀ ਕੇ ਚਲੇ। ਤੇ ਸਾਨੂੰ ਇੱਥੋਂ ਰਸ ਮਿਲਣਾ, ਸੰਗਤ ਵਿੱਚ ਆ ਕੇ ਰਸ ਪ੍ਰਾਪਤ ਜਿਹੜੇ ਕਰਦੇ ਕਰ ਲੈਂਦੇ ਆ। ਕਹਿੰਦੇ ਸਤ ਸੰਗਤ ਮਿਲ RAM ਰਸ ਪਾਇਆ, ਹਰਿ ਰਾਮੇ ਨਾਮ ਸਮਾਤੇ। ਰਹਾਉ। ਹਰ ਹਰ ਨਾਮ ਹਰ ਹਰ ਜਗ ਅਵਗਤ, ਹਰ ਹਰ ਨਾਮ ਹਰ ਸਾਤੇ। ਹੁਣ ਵਿਦਵਾਨਾਂ ਨੇ ਸਾਤੇ ਦੇ ਦੋ ਅਰਥ ਕੀਤੇ। ਕਈਆਂ ਨੇ ਅਰਥ ਕੀਤੇ ਸਤ, ਪਰਮਾਤਮਾ ਹਰੀ ਸਤ ਹੈ। ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦਾ ਅਰਥ ਕੀਤਾ ਸ਼ਾਂਤੀ, ਵੀ ਹਰੀ ਦੇ ਨਾਮ ਦੇ ਨਾਲ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਭ ਤੋਂ ਵੱਡੀ ਦਵਾਈ ਜਿਹੜੀ ਆ ਪਰਮੇਸ਼ਰ ਦਾ ਨਾਮ ਹੈ। ਹਰ ਹਰ ਨਾਮ ਹਰ ਹਰ ਜਗ ਅਵਗਦ, ਹਰ ਹਰ ਨਾਮ ਹਰ ਸਾਤੇ। ਪਰਮੇਸ਼ਰ ਦੇ ਨਾਮ ਦੇ ਨਾਲ ਹੀ ਅੰਦਰ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ। ਤਿਨ ਕੇ ਪਾਪ ਦੋਖ ਸਭ ਬਿਨਸੇ, ਜੋ ਗੁਰਮਤਿ ਰਾਮ ਰਸ ਖਾਤੇ। ਜਿਨ੍ਹਾਂ ਨੇ ਇਸ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਚਖਿਆ ਹੈ, ਤਿਨ ਕੇ ਪਾਪ ਦੋਖ ਸਭ ਨਾਸੇ। ਦੋਖ ਕਹਿੰਦੇ ਐਬ, ਐਬ ਹੁੰਦੇ ਨਾ ਬੰਦਿਆਂ ਦੇ ਵਿੱਚ, ਕਹਿੰਦੇ ਐਬ ਸਾਰੇ ਖਤਮ ਹੋ ਜਾਣਗੇ। ਕਦੋਂ ਹੋਣਗੇ? ਜੋ ਗੁਰਮਤਿ ਰਾਮ ਰਸ ਖਾਤੇ, ਜਿਹੜੇ ਗੁਰੂ ਦੀ ਮੱਤ ਦੇ ਰਾਹੀਂ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਚੱਖਦੇ ਹਨ, ਉਹਨਾਂ ਨੂੰ ਇਹ ਪ੍ਰਾਪਤੀ ਹੁੰਦੀ ਹੈ। ਤਿਨ ਕੇ ਪਾਪ ਦੋਖ ਸਭ ਬਿਨਸੇ, ਜੋ ਗੁਰਮਤਿ ਰਾਮ ਰਸ ਖਾਤੇ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ। ਜਿਨ੍ਹਾਂ ਦੇ ਮੱਥੇ ਭਾਗ ਲੱਗੇ ਆ ਨਾ, ਪਰਮੇਸ਼ਰ ਨੇ ਕਿਰਪਾ ਕੀਤੀ ਆ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ। ਗੁਰੂ ਸੰਤੋਖ ਹੈ, ਗੁਰੂ ਸੰਤੋਖ ਹੀ ਬਖਸ਼ਿਸ਼ ਕਰਦਾ ਹੈ ਜਦੋਂ ਅਸੀਂ ਇਸ ਸਰੋਵਰ ਦੇ ਵਿੱਚ ਨਹਾਉਂਦੇ ਹਾਂ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ। ਤੇ ਉੱਥੇ ਨਹਾਉਣ ਨਾਲ ਕੀ ਹੋਇਆ? ਦੁਰਮਤ ਮੈਲ ਗਈ ਸਭ ਤਿਨ ਕੀ। ਉਹਨਾਂ ਦੀ ਭੈੜੀ ਮੱਤ ਜਿਹੜੀ ਸੀ ਨਾ, ਦੁਰਮਤ, ਤੇ ਭੈੜੀ ਮੱਤ ਵਾਲੀ ਮੈਲ ਲੱਗੀ ਹੋਈ ਸੀ ਉਹਨਾਂ ਦੇ ਅੰਦਰ। ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। ਜਿਹੜੇ ਪਰਮੇਸ਼ਰ ਦੇ ਨਾਮ ਦੇ ਰੰਗ ਦੇ ਵਿੱਚ, ਰੰਗ ਦਾ ਇੱਥੇ ਅਰਥ ਹੈ ਪ੍ਰੇਮ ਦੇ ਵਿੱਚ ਰੱਤੇ ਜਾਂਦੇ, ਉਹਨਾਂ ਦੀ ਭੈੜੀ ਮੱਤ ਦੂਰ ਹੋ ਜਾਂਦੀ ਹੈ। ਨਹੀਂ ਚੋਰ ਸੀ ਨਾ ਭੂਮੀਆਂ ਚੋਰ, ਤੇ ਭੈੜੀ ਮੱਤ ਗੁਰੂ ਪਾਤਸ਼ਾਹ ਨੇ ਗੁਰੂ ਦੇ ਉਪਦੇਸ਼ਾਂ ਨਾਲ ਦੂਰ ਹੋ ਗਈ। ਹੁਣ ਵੱਖਰੀ ਗੱਲ ਹੈ ਕਿ ਅਸੀਂ ਪੜ੍ਹਦੇ ਜ਼ਰੂਰ ਹਾਂ, ਚੋਰ ਸਲਾਏ ਚੀਤ ਨਾ ਭੀਜੇ, ਚੋਰ ਕੀ ਹਾਮਾ ਭਰੇ ਨਾ ਕੋਏ। ਆ ਠੱਗ ਦੀਆਂ ਗੱਲਾਂ ਕਰਦੇ ਆ, ਸੱਜਣ ਠੱਗ ਸੀ, ਉਹ ਤਾਂ ਭਾਈ ਸੱਜਣ ਬਣ ਗਿਆ, ਤੇ ਨਾਮ ਵੀ ਸੱਜਣ ਤੇ ਸੱਜਣ ਹੀ ਰਹਿ ਗਿਆ। ਪਰ ਅਸੀਂ ਨਾਮ ਤਾਂ ਬੜੇ ਵੱਡੇ ਰੱਖੇ ਆ।
ਕਰਮ ਜਿਹੜੇ ਬੜੇ ਨੀਵੇਂ ਰੱਖੇ ਆ। ਤੇ ਸਤਿਗੁਰੂ ਕਹਿੰਦੇ ਦੁਰਮਤ ਮੈਲ ਗਈ ਸਭ ਤਿਨ ਕੀ, ਉਹਨਾਂ ਦੀ ਭੈੜੀ ਮੱਤ ਵਾਲੀ ਮੈਲ ਪਰਮੇਸ਼ਰ ਨੇ ਦੂਰ ਕਰ ਦਿੱਤੀ। ਦੁਰਮਤ ਮੈਲ ਗਈ ਸਭ ਤਿਨ ਕੀ ਜੋ RAM ਨਾਮ ਰੰਗ ਰਾਤੇ। ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਉਹਨਾਂ ਦੀ ਭੈੜੀ ਮੱਤ ਦੂਰ ਕਰ ਦਿੰਦਾ ਹੈ। ਜੇ ਨਹੀਂ ਹੋਈ, ਚਾਹੇ ਮੈਂ ਹੋਵਾਂ ਕੋਈ ਵੀ ਹੋਵੇ, ਜੇ ਫਿਰ ਸਾਨੂੰ ਦੇਖਣਾ ਪਏਗਾ ਵੀ ਕਮੀ ਕਿੱਥੇ ਹੈ। ਉਹ ਤਾਂ ਦੂਰ ਕਰਦਾ ਨਾ ਪਰਮੇਸ਼ਰ, ਤਾਂ ਬਖਸ਼ਿਸ਼ ਕਰਦਾ, ਉਹ ਤਾਂ ਕਿਰਪਾ ਕਰਦਾ, ਤੇ ਅਸੀਂ ਨਹੀਂ ਲੈਂਦੇ। ਕਹਿੰਦੇ ਭਾਈ ਬੜਾ ਸੋਹਣਾ ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ ਜਿਉ ਬਾਂਸ ਵਜਾਈਏ ਫੂਕ। ਕਹਿੰਦੇ ਹੁਣ ਗੁਰੂ ਦਾ ਕਸੂਰ ਥੋੜ੍ਹੇ ਆ। ਤੇ ਸਾਨੂੰ ਜੀਵਨ ਦੇ ਵਿੱਚ ਉਹ ਤਾਂ ਮੌਕਾ ਵੀ ਦਿੰਦਾ ਹੈ, ਸਾਨੂੰ ਸਮਾਂ ਵੀ ਦਿੰਦਾ, ਸਾਨੂੰ ਪ੍ਰੇਰਨਾ ਵੀ ਕਰਦਾ ਹੈ। ਤੇ ਉਹ ਜੀਵਨ ਦੇ ਵਿੱਚ ਇੱਕ ਮੈਂ ਅੱਗੇ ਬੇਨਤੀ ਕੀਤੀ ਸੀ, ਜੀਵਨ ਦੇ ਵਿੱਚ ਹਰੇਕ ਮਨੁੱਖ ਦੇ ਇਹ ਸਮਾਂ ਆਉਂਦਾ ਹੈ ਜਿੱਦਣ ਉਹਨੂੰ ਇੱਕ ਸਮਝ ਆਉਂਦੀ ਹੈ ਕਿ ਦੁਨੀਆ ਦੇ ਵਿੱਚ ਮੇਰਾ ਕੋਈ ਵੀ ਨਹੀਂ ਹੈ। ਇੱਕ ਸਮਾਂ ਜ਼ਰੂਰ ਆਉਂਦਾ ਬੰਦੇ ਦੇ, ਮਨੁੱਖ ਦੇ ਜੀਵਨ ਦੇ ਵਿੱਚ ਵੀ ਜਿਨ੍ਹਾਂ ਵਾਸਤੇ ਮੈਂ ਪਾਪ ਕਰਦਾ, ਜਿਨ੍ਹਾਂ ਵਾਸਤੇ ਮੈਂ ਸਭ ਕੁਝ ਕਰਦਾ, ਕੋਈ ਮੇਰਾ ਸੰਗੀ ਸਾਥੀ ਨਹੀਂ। ਮਤਲਬ ਇੱਕ ਦਿਨ ਜੀਵਨ ਵਿੱਚ ਜ਼ਰੂਰ ਆਉਂਦਾ, ਪਰ ਜਿੱਦਣ ਬੰਦਾ ਸਮਝ ਜਾਏ। ਤੇ ਗੁਰੂ ਮਹਾਰਾਜ ਤਾਂ ਬਾਰ-ਬਾਰ ਕਹਿੰਦੇ ਵੀ ਠੀਕ ਹੈ, ਇਹ ਜਿਹੜੇ ਤੁਹਾਡੇ ਦੁਨਿਆਵੀ ਰਿਸ਼ਤੇ ਆ, ਪਰ ਤੋੜ ਨਿਭਣ ਵਾਲੇ ਕੋਈ ਨਹੀਂ। ਜਿਨ੍ਹਾਂ ਵਾਸਤੇ ਬੰਦਾ ਦੌੜ ਭੱਜ ਕਰਦਾ, ਜਿਨ੍ਹਾਂ ਵਾਸਤੇ ਬੰਦਾ ਬਹੁਤ ਕੁਝ ਕਰਦਾ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹਦੇ ਕਰਕੇ ਮਨੁੱਖ ਆਪਣੇ ਅੰਦਰ ਮੈਲ ਇਕੱਠੀ ਕਰ ਲੈਂਦਾ, ਚਾਹੇ ਅੱਜ ਧਾਰਮਿਕ ਦੁਨੀਆ ਦੇ ਵਿੱਚ ਦੇਖ ਲਓ, ਤੇ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਕੀਤਾ ਤਾਂ ਬਹੁਤ ਕੁਝ ਸੀ, ਕਦੇ ਉਹੀ ਲੋਕ ਆ ਜਿਹੜੇ ਅੱਜ ਸਾਡੇ ਤਖਤਾਂ ਦੇ ਕਾਬਜ਼ ਹੋ ਕੇ ਬੈਠੇ ਆ, ਜਿਨ੍ਹਾਂ ਦੇ ਹੁਕਮ ਚੱਲਦੇ ਆ। ਤੇ ਚਾਹੇ ਉਹਨਾਂ ਨੇ ਕਿੰਨੇ ਲੋਕਾਂ ਦਾ ਘਾਣ ਕੀਤਾ, ਬੜਾ ਵੱਡਾ ਦਿਲ ਸੀ ਜਦੋਂ ਉਹਨਾਂ ਸਿੰਘ ਸਾਹਿਬ ਨੇ ਉਹ ਫਕਰੇ ਕੌਮ ਦਾ ਅਵਾਰਡ ਵਾਪਸ ਲੈ ਲਿਆ, ਉਹਨੂੰ ਦੁੱਖ ਸੀ ਵੀ ਇਹਨਾਂ ਨੂੰ ਕਿੱਦਾਂ ਲਾਹੀਏ, ਅੱਜ ਦੋਨੇ ਤਿੰਨੇ ਇਕੱਠੇ ਲਾਹ ਦਿੱਤੇ। ਕਿਉਂਕਿ ਬੜਾ ਜੀਵਨ ਦੇ ਵਿੱਚ ਅੱਜ ਜਿਹੜਾ ਮਸਲਾ ਖੜਾ ਕਿ ਅੰਦਰ ਜਿਹੜੀ ਮੈਲ ਹੈ ਕਿ ਮੈਂ ਵੱਡਾ ਹਾਂ, ਮੇਰਾ ਹੁਕਮ ਚੱਲਦਾ, ਤੇ ਪਰ ਉਹਦੇ ਦਰ ਤੇ ਅਸੀਂ ਕਰ ਤਾਂ ਸਕਦੇ ਹਾਂ ਹੁਕਮ, ਪਰ ਚੱਲਦਾ ਉਹਦਾ ਹੀ ਹੈ, ਉਹਦਾ ਹੀ ਚੱਲਦਾ। ਸਮਾਂ ਹੋ ਸਕਦਾ ਕਦੇ ਸਮੇਂ ਦੇ ਵਿੱਚ ਪ੍ਰੇਰਨਾ ਮਿਲਦੀ ਹੈ, ਪਰ ਪਰਮੇਸ਼ਰ ਕਿਰਪਾ ਕਰਦਾ। ਐਸੇ ਵੀ ਲੋਕ ਹਨ ਤੇ ਉਹ ਬੁਲਾ ਵੀ ਦਿੰਦਾ। ਬੜਾ ਸੋਹਣਾ ਜਿਹੜੇ ਪਿਛਲੇ ਜਥੇਦਾਰ ਉਤਰਿਆ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਵੀ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਨਾ, ਵੀ ਹੁਣ ਮੁਗਲਾਂ ਦੀ ਜੜ੍ਹ ਪੱਟੀ ਗਈ ਹੈ, ਤੇ ਹੁਣ ਅੱਜ ਉਹਨਾਂ ਨੇ ਬਿਆਨ ਦਿੱਤਾ ਵੀ ਹੁਣ ਇਸ ਪਰਿਵਾਰ ਦੀ ਜੜ੍ਹ ਜਿਹੜੀ ਹੈ ਉਹ ਪੁੱਟੀ ਗਈ ਹੈ ਪੰਥ ਦੇ ਵਿੱਚ। ਜਾਏਗੀ, ਜ਼ਰੂਰ ਜਾਏਗੀ, ਸਾਰਾ ਜਾਣਦੇ, ਸਾਰੇ ਜਾਣਦੇ ਸਿੱਖ ਹੋਏਗਾ, ਪੰਥ ਪੂਰਾ ਜਾਣਦਾ ਹੈ। ਤੇ ਕਿਉਂਕਿ ਜੀਵਨ ਦੇ ਵਿੱਚ ਸਤਿਗੁਰੂ ਕਹਿੰਦੇ ਜੇ ਇੱਥੇ ਆ ਕੇ ਵੀ ਉਹ ਪ੍ਰਾਪਤੀ ਨਹੀਂ ਕਰ ਸਕੇ, ਜੇ ਇੱਥੇ ਆ ਕੇ ਵੀ ਕੁਛ ਪ੍ਰਾਪਤ ਨਹੀਂ ਕਰ ਸਕੇ, ਤੇ ਫਿਰ ਉਹ ਕਹਿੰਦੇ ਆ ਗੁਰੂ ਦਾ ਕਸੂਰ ਕੋਈ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ ਅੰਧੇ ਏਕ ਨਾ ਆਖੀਏ, ਜਿਉ ਬਾਂਸ ਵਜਾਈਏ ਫੂਕ। ਤੇ ਜਦੋਂ ਕੋਈ ਮਾਲਕ ਬਣ ਕੇ ਬਹਿੰਦਾ ਨਾ ਗੁਰਦੁਆਰੇ ਦੇ ਵਿੱਚ ਜਾਂ ਕੋਈ ਵੀ ਧਾਰਮਿਕ ਸਥਾਨ ਹੈ, ਤੇ ਮਾਲਕ ਨੂੰ ਇਹ ਚੰਗੀ ਨਹੀਂ ਲੱਗਦਾ। ਇੱਥੇ ਤਾਂ ਜੋ ਸੇਵਾਦਾਰ ਬਣੇਗਾ ਤੇ ਉਹਨੂੰ ਕੁਛ ਪ੍ਰਾਪਤ ਹੋ ਜਾਏਗਾ, ਤੇ ਨਹੀਂ ਤਾਂ ਫਿਰ ਮਾਲਕ ਤਾਂ ਬਥੇਰੇ ਆਏ ਸੀ, ਫਿਰ ਹਾਲਤ ਕੀ ਹੁੰਦੀ ਹੈ ਉਹਨਾਂ ਦੀ, ਉਹਨਾਂ ਦਾ ਜੀਵਨ ਕੀ ਹੈ। ਤੇ ਸਤਿਗੁਰੂ ਕਹਿੰਦੇ ਭਾਈ ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ, ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। ਇਹ ਪਰਮੇਸ਼ਰ RAM ਤੁਮ ਆਪੇ ਆਪ ਆਪ ਪ੍ਰਭ ਠਾਕੁਰ। ਇਹ ਸਤਿਗੁਰੂ ਜੀ ਅਕਾਲ ਪੁਰਖ ਜੀ, RAM ਤੁਮ ਆਪੇ ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨਾ ਦਾਤੇ। ਤੇਰੇ ਵਰਗਾ ਦਾਤਾ ਕੋਈ ਨਹੀਂ ਹੈ, ਪਰਮੇਸ਼ਰ ਵਰਗਾ ਕੋਈ ਦਾਤਾ ਹੈ ਦੁਨੀਆ ਦੇ ਵਿੱਚ? ਗੁਰੂ ਅਮਰਦਾਸ ਜੀ ਦਾ ਸ਼ਬਦ ਆਉਂਦਾ ਨਾ, ਕਹਿੰਦੇ ਹਮ ਭੀਖਕ, ਭੀਖਕ ਦਾ ਅਰਥ ਹੁੰਦਾ ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੂੰ ਨਿਜ ਫੈਸਲਾ ਲੈਂਦਾ, ਤੇਰੇ ਉੱਪਰ ਕੋਈ ਨਹੀਂ ਹੈ ਕਿ ਜਿਹਨੂੰ ਤੂੰ ਪੁੱਛਣਾ ਹੈ ਕਿ ਆਹ ਕੰਮ ਕਰਨਾ ਕਿ ਨਾ ਕਰਾਂ। ਤੂੰ ਦਾਤਾ ਏਡਾ ਵੱਡਾ ਦਾਤਾ ਹੈ, ਤੇ ਗੁਰੂ ਮਹਾਰਾਜ ਕਹਿੰਦੇ ਭਾਈ ਉਹਦੇ ਵਰਗਾ ਹੈ ਕੋਈ ਨਹੀਂ। ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨਾ ਦਾਤੇ, ਜਨ ਨਾਨਕ ਨਾਮ ਲਏ ਤਾਂ ਜੀਵੈ। ਗੁਰੂ ਪਾਤਸ਼ਾਹ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਨਾਮ ਲੈਣ ਦੇ ਨਾਲ ਆਤਮਿਕ ਜੀਵਨ ਮਿਲਦਾ, ਹਰ ਜਪੀਏ ਹਰ ਕਿਰਪਾ ਤੇ। ਪਰ ਜਪਿਆ ਕਿੱਦਾਂ ਜਾਂਦਾ? ਹਰੀ ਦੀ ਕਿਰਪਾ ਦੇ ਨਾਲ। ਤੇ ਜਦੋਂ ਮੈਂ ਜਪਦਾ ਤੇ ਨਹੀਂ ਹੋ ਸਕਦਾ, ਤੇ ਤੂੰ ਕਰਾ ਰਿਹਾ। ਗੁਰੂ ਮਹਾਰਾਜ ਕਹਿੰਦੇ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਇੱਕ ਦਿਨ ਕਹਿ ਕੇ ਦੇਖੋ ਕਿ ਮੈਂ ਉੱਠਦਾ ਅੰਮ੍ਰਿਤ ਵੇਲੇ, ਉਹਦੇ ਨਾਗਾ ਪੈ ਜਾਏਗਾ, ਉਹਦੇ ਨਿਤਨੇਮ ਨਹੀਂ ਹੋਏਗਾ। ਤੇ ਜਿੱਦਣ ਤੂੰ ਕਰਾ ਰਿਹਾ ਤੇ ਸਭ ਕੁਝ ਉਹ ਕਰਨ ਵਾਲਾ ਪਰਮੇਸ਼ਰ ਹੈ, ਤੇ ਉਹ ਕਰਾਉਣ ਵਾਲਾ ਤਾਂ ਵੱਡਾ ਹੀ ਹੈ ਨਾ, ਸਮਰੱਥ ਹੈ। ਤੇ ਗੁਰੂ ਮਹਾਰਾਜ ਕਹਿੰਦੇ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੇ ਕਿੱਥੋਂ ਪ੍ਰੇਰਨਾ ਮਿਲੇਗੀ? ਕਹਿੰਦੇ ਰਾਮ ਮੇਰਾ ਮਨ ਹਰ ਸੇਤੀ ਰਾਤੇ, ਸਤ ਸੰਗਤ ਮਿਲ ਰਾਮ ਰਸ ਪਾਇਆ, ਹਰ ਰਾਮੇ ਨਾਮ ਸਮਾਤੇ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।